ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਸ਼ਾਮ ਦਾ ਟਾਈਮ ਆ, ਬੱਚੇ ਗਏ ਹੋਏ ਨੇ ਟਿਊਸ਼ਨ ਤੇ। ਅੱਜ ਜੀ ਆਪਾਂ ਤੁਹਾਨੂੰ ਇੱਕ ਮਤਲਬ ਕਿ ਜੋ ਵੀਡੀਓ ਬਣਾਉਂਦੇ ਆ, ਉਹਦੇ ਬੇਸ ਤੇ ਆਪਾਂ ਦੱਸਣਾ ਚਾਹੁੰਦੇ ਆ ਵੀ ਆਪਾਂ ਅੱਜ ਵੀਡੀਓ ਕਿਸ ਬੇਸ ਤੇ ਬਣਾਉਂਦੇ ਆ। ਤੇ ਉਹ ਵੀਡੀਓ ਹੈਗੀ ਹੈ ਜੀ ਪਰਸ, ਲੇਡੀਜ਼ ਪਰਸ। ਜੋ ਮੇਰੀਆਂ ਭੈਣਾਂ ਮਤਲਬ ਕਿ ਬਾਜ਼ਾਰ ਤੋਂ ਆਮ ਲੇਡੀਜ਼ ਪਰਸ ਖਰੀਦਦੀਆਂ ਨੇ, ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੇ ਪੈ ਜਾਂਦੇ ਨੇ ਤੇ ਨਾਲੇ ਉਹ ਛੇਤੀ ਖਰਾਬ ਹੋ ਜਾਂਦੇ ਨੇ ਤੇ ਬਾਕੀ ਉਹਨਾਂ ਜਿੱਪਾਂ ਵਗੈਰਾ ਵੀ ਖਰਾਬ ਹੋ ਜਾਂਦੇ ਨੇ, ਨਾਲੇ ਚੱਲਦੇ ਘੱਟ ਟਾਈਮ ਨੇ। ਤੇ ਜੋ ਮੈਂ ਉਹ ਪਰਸ ਬਣਾਉਣ ਲੱਗੀ ਜੀ, ਉਹ ਆਪਾਂ ਬਣਾਵਾਂਗੇ ਘਰ ਤੇ ਉਹ ਪਰਸ ਮਤਲਬ ਕਿ ਚੱਲੂਗਾ ਬਹੁਤ ਟਾਈਮ ਤੇ ਜੇ ਮਰਜ਼ੀ ਆਪਾਂ ਉਹਨੂੰ ਬਾਹਰ ਅੰਦਰ ਲਿਜਾ ਸਕਦੇ ਆ। ਤੇ ਪਰਸ ਬਣਾਉਣ ਵਾਸਤੇ ਜੋ ਆਪਾਂ ਨੂੰ ਸਮਾਨ ਚਾਹੀਦਾ ਜੀ, ਉਹ ਹੈਗਾ ਜੀ ਆਪਾਂ ਨੂੰ ਇੱਕ ਚਾਹੀਦਾ ਕੱਪੜਾ, ਜਿੱਪ ਤੇ ਫੋਮ। ਤੇ ਚਲੋ ਸਟਾਰਟ ਕਰਦੇ ਆਪਾਂ। ਲਓ ਜੀ, ਇਹ ਹੋ ਗਿਆ ਜੀ ਆਪਣਾ ਕੱਪੜਾ, ਇਹ ਤੋਂ ਆਪਾਂ ਪਰਸ ਬਣਾਉਣਾ ਹੈ। ਤੇ ਇਹ ਹੋ ਗਈ ਜੀ ਆਪਣੀ ਜਿੱਪ, ਠੀਕ ਹੈ ਜੀ। ਕਾਫੀ ਸ਼ੇਡੀ ਜਿੱਪ ਲਾਵਾਂਗੇ, ਲਾਈਟ ਕਾਫੀ ਹੈ ਇਹ। ਤੇ ਚਲੋ ਜੀ, ਕਟਿੰਗ ਕਰਦੇ ਆਪਾਂ, ਕਿੰਨੀ ਲੈਂਥ ਚਾਹੀਦੀ ਹੈ, ਕਿੰਨੀ ਚੌੜਾਈ ਚਾਹੀਦੀ ਹੈ। ਤੇ ਆਪਾਂ ਨੇ ਕੱਪੜਾ ਵਿਛਾ ਲਿਆ ਜੀ। ਹੁਣ ਆਪਾਂ ਇਹਦੀ 1 ਇੰਚ ਆਪਾਂ ਨੇ ਰੱਖਣੀ ਹੈ ਲੈਂਥ, 1 ਇੰਚ ਤੇ ਆਪਾਂ ਨਿਸ਼ਾਨੀ ਲਗਾ ਲੈਂਦੇ ਆ, ਠੀਕ ਹੈ ਜੀ। ਤੇ 11 ਇੰਚ ਰੱਖਣੀ ਆ ਆਪਾਂ ਨੇ ਚੌੜਾਈ, ਠੀਕ ਹੈ ਜੀ। 11 ਇੰਚ ਰੱਖਣੀ ਹੈ ਚੌੜਾਈ। ਦੇਖੋ ਜੀ, 11 ਇੰਚ ਆਪਾਂ ਰੱਖਾਂਗੇ ਚੌੜਾਈ। ਹੁਣ ਆਪਣਾ ਆ ਪੱਤੀਆਂ ਦੇ ਹਿਸਾਬ ਨਾਲ ਆਉਂਦਾ, ਮਤਲਬ ਕਿ ਜੋ ਆ ਲਾਈਨ ਆਉਂਦੀ ਹੈ ਨਾ 11 ਇੰਚ ਤੇ ਆਹ ਵਾਲੀ ਲਾਈਨ ਗੱਭੇ, ਇਹਦੇ ਹਿਸਾਬ ਨਾਲ ਆਪਾਂ ਕੈਂਚੀ ਨਾਲ ਆਪਾਂ ਕੱਟ ਲਾਣੇ ਆ 11 ਇੰਚ ਤੇ ਨਿਸ਼ਾਨੀ ਲਗਾ ਕੇ। ਆਪਾਂ ਨੇ ਪੀਸ ਲਾ ਲਿਆ ਜੀ ਇਹ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣਾ ਪਰਸ ਦਾ ਪੀਸ, ਜਿਹਤੋਂ ਪਰਸ ਬਣੂਗਾ। ਤੇ ਇਹ ਹੋ ਗਈਆਂ ਜੀ ਆਪਣੀਆਂ ਤਣੀਆਂ, ਠੀਕ ਹੈ। ਤਣੀਆਂ ਦੀ ਲੰਬਾਈ ਹੈਗੀ ਜੀ 15 ਇੰਚ ਤੇ ਚੌੜਾਈ ਹੈਗੀ ਇਹਦੀ ਮੈਂ 3 ਇੰਚ ਰੱਖਿਆ। ਜੇ ਤੁਸੀਂ 2.5 ਰੱਖਣਾ ਚਾਹੁੰਦੇ ਹੋ, 2.5 ਵੀ ਰੱਖ ਸਕਦੇ, ਜੇ ਜ਼ਿਆਦਾ ਪਤਲੇ ਲਗਾਉਣੇ ਚਾਹੁੰਦੇ ਤਾਂ 1.5 ਵੀ ਰੱਖ ਸਕਦੇ, ਨਹੀਂ 2, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਆਪਣੀਆਂ ਮਤਲਬ ਕਿ ਇਹ ਪੱਟੀਆਂ ਜੋ ਆਪਾਂ ਨੇ ਕੱਟੀਆਂ ਨੇ, ਇਹ ਜਿੱਪ ਦੇ ਜਿੱਥੇ ਆਪਾਂ ਜਿੱਪ ਜੜਾਂਗੇ, ਉਹ ਤਣੀਆਂ ਲਾਵਾਂਗੇ, ਤਣੀਆਂ ਨੂੰ ਦੱਬਣ ਵਾਸਤੇ ਕੱਟੀਆਂ ਨੇ ਇਹ ਪੱਟੀਆਂ। ਇਹ ਮਤਲਬ ਕਿ ਜਿੰਨੀ ਇਹਦੀ ਲੈਂਥ ਹੈ, ਓਨੀ ਆਪਾਂ ਇਹ ਪੱਟੀਆਂ ਕੱਟ ਲਈਆਂ, ਠੀਕ ਹੈ ਜੀ। ਇਹ ਵਾਲੀ ਸਾਈਡ ਆਪਣੀ ਆ ਜੂਗੀ, ਸਾਈਡ ਤੇ ਇੱਥੇ ਗੱਭੇ ਲਗਾਉਣੀਆਂ ਨੇ ਇਹ ਪੱਟੀਆਂ। ਚੌੜਾਈ ਇਹਨਾਂ ਦੀ 4.5, ਲੰਬਾਈ 7 ਹੈ। ਤੇ ਹੁਣ ਜੀ ਆਪਾਂ ਨੇ ਕੀ ਕਰਨਾ, ਇਹ ਤੇ ਪਹਿਲਾਂ ਫੋਮ ਜੜ ਲੈਣੀ ਆ। ਇਹ ਫੋਮ ਜੇ ਤੁਸੀਂ ਬਾਜ਼ਾਰੋਂ ਤੁਹਾਨੂੰ ਮਿਲ ਜੂ ਤੇ ਬਾਜ਼ਾਰੋਂ ਲਿਆ ਸਕਦੇ ਹੋ। ਮੇਰੇ ਲਈ ਇਸ ਲਈ ਇਸ ਵਕਤ ਫੋਮ ਹੈ ਨਹੀਂ ਸੀ, ਫਿਰ ਜੋ ਸੂਟ ਦੇ ਵਿੱਚ ਇਹ ਫੋਮ ਹੁੰਦੀ ਹੈ, ਮੈਂ ਉਹੀ ਯੂਜ਼ ਕਰਦੀ ਆ। ਤੇ ਇਹਦੇ ਹੁਣ ਆਪਾਂ ਨੇ ਕੀ ਕਰਨਾ ਜੀ, ਸੂਟ ਦੇ ਉੱਤੇ ਮਤਲਬ ਕਿ ਇਹ ਜਿਹੜੀ ਫੋਮ ਹੈ, ਇਹਦੇ ਕੱਪੜੇ ਦੇ ਆਪਾਂ ਜੜ ਲੈਂਦੇ ਆ। ਆਹ ਪੀਸਾਂ ਤੇ ਵੀ ਜੜੀ ਜਾਊਗੀ ਤੇ ਆਹ ਪੀਸਾਂ ਤੇ ਵੀ ਜੜੀ ਜਾਊਗੀ ਜੀ। ਨਾ, ਇਹ ਤੇ ਨਹੀਂ ਜੜੀ ਜਾਣੀ, ਇਹ ਤਣੀਆਂ ਹੋ ਗਈਆਂ। ਬਸ ਆਹ ਪੀਸਾਂ ਤੇ ਜੜੀ ਜਾਊਗੀ, ਇਹ ਪੀਸਾਂ ਤੇ ਜੜੀ ਜਾਊਗੀ ਤੇ ਆਹ ਪੀਸ ਤੇ ਜੜੀ ਜਾਊਗੀ। ਫੋਮ ਜੜ ਕੇ ਇਹਦੇ ਨੀਚੇ ਵੀ ਕੱਪੜਾ ਲੱਗੂਗਾ। ਤੇ ਚਲੋ ਜੀ, ਪਹਿਲਾਂ ਫੋਮ ਜੜਦੇ ਆਪਾਂ। ਤੇ ਲੋ ਜੀ, ਆਪਾਂ ਨੇ ਫੋਮ ਇਹ ਤੇ ਜੜ ਲਈ ਆ। ਹੁਣ ਆਪਾਂ ਨੇ ਇਹ ਤੇ ਲਗਾਉਣੀਆਂ ਨੇ ਤਣੀਆਂ। ਤਣੀਆਂ ਵੀ ਆਪਾਂ ਨੇ ਤਿਆਰ ਕਰ ਲਈਆਂ ਨੇ। ਦੇਖੋ, ਇਹ ਹੋ ਗਈਆਂ ਆਪਣੀਆਂ ਤਣੀਆਂ ਜੀ, 15 ਇੰਚ ਦੀ ਲੈਂਥ ਹੈ ਤਣੀਆਂ ਦੀ। ਤੇ ਹੁਣ ਆਪਾਂ ਇਹ ਤਣੀਆਂ ਜੜਨ ਲੱਗੇ, ਨਿਸ਼ਾਨੀ ਲਗਾਉਣੀ ਜੀ 2.5 ਇੰਚ ਤੇ। ਦੇਖੋ ਜੀ, ਇਧਰੋਂ 2.5 ਇੰਚ ਤੇ ਆਪਾਂ ਨਿਸ਼ਾਨੀ ਲਗਾ ਲੈਂਦੇ ਆ ਵੀ ਇੱਥੇ ਆਪਾਂ ਨੇ ਤਣੀਆਂ ਜੜਨੀਆਂ ਨੇ। ਇੱਕ ਤਣੀ ਇੱਥੇ ਜੜੀ ਜਾਊਗੀ, ਇੱਕ 2.5 ਇੰਚ ਆਪਾਂ ਇੱਧਰ ਰੱਖਣੀ, ਇੱਕ ਇੱਥੇ ਜੜੀ ਜਾਊਗੀ। ਇੱਧਰ ਵੀ ਤਣੀਆਂ ਜੜਨੀਆਂ ਨੇ ਤੇ ਦੂਜੇ ਪਾਸੇ ਵੀ ਤਣੀਆਂ ਜੜਨੀਆਂ ਨੇ। ਤਣੀਆਂ ਜੜਨ ਤੋਂ ਬਾਅਦ ਜੀ ਫਿਰ ਜਦੋਂ ਆਪਣੀਆਂ ਤਣੀਆਂ ਇਹ ਇਦਾਂ ਜੜੀਆਂ ਗਈਆਂ ਦੋਹੇ ਪਾਸੇ, ਇਦਾਂ ਆਪਣੀਆਂ ਦੋਹੇ ਪਾਸੇ ਜੋ ਤਣੀਆਂ ਜੜ ਲੀਆਂ, ਫਿਰ ਆਪਾਂ ਨੇ ਕੀ ਕਰਨੀ, ਜਿਹੜੀ ਆਪਾਂ ਪੱਟੀਆਂ ਕੱਟੀਆਂ ਸੀ, ਇਹ ਪੱਟੀ ਆਪਾਂ ਇਹਦੇ ਉੱਤੇ ਧਰ ਕੇ ਨਾ, ਫਿਰ ਸਿਲਾਈ ਲਗਾ ਕੇ ਇਹਨੂੰ ਸਿੱਧੇ ਪਾਸੇ ਐ ਫੋਲਡ ਕਰਕੇ ਫਿਰ ਇਹਨੂੰ ਦੱਬ ਦੇਵਾਂਗੇ ਪੱਟੀ ਨੂੰ। ਤੇ ਚਲੋ ਜੀ, ਇਹ ਕੰਮ ਕਰਦੇ ਆ ਪਹਿਲਾਂ। ਲੋ ਜੀ, ਜਿੱਪ ਆਪਾਂ ਨੇ ਲਗਾ ਲਈ ਆ ਬੈਗ ਪਰਸ ਦੇ ਉੱਪਰ, ਠੀਕ ਹੈ ਜੀ। ਜਿੱਪ ਆਪਾਂ ਐ ਪੁੱਠਾ ਪਾਸਾ ਰੱਖ ਕੇ ਲਗਾਈ ਆ। ਤੇ ਹੁਣ ਆਪਾਂ ਨੇ ਜੋ ਆ ਚੌੜੀਆਂ ਪੱਟੀਆਂ ਕੱਟੇ ਸੀ, ਇਹਦੇ ਵਿੱਚ ਫੋਮ ਜੜ ਲਈ ਆ। ਤੇ ਹੁਣ ਆਪਾਂ ਨੇ ਬੈਗ ਦਾ ਵਿਚਾਲੜਾ ਹਿੱਸਾ ਕਰਕੇ ਨਾ, ਇਹ ਤੇ ਆਪਾਂ ਜੋ ਮਤਲਬ ਕਿ ਆਹ ਵਾਲੇ ਕੱਟ ਵਾਲਾ ਹਿੱਸਾ ਇਹ ਵਿਚਾਲੇ ਬੈਗ ਦੇ ਇਦਾਂ ਰੱਖ ਕੇ, ਇਦਾਂ ਰੱਖ ਕੇ ਵਿਚਾਲੜਾ ਹਿੱਸਾ ਕਰਕੇ ਜੀ, ਪਹਿਲਾਂ ਤਾਂ ਇੱਥੋਂ ਸਿਲਾਈ ਲਗਾਈ ਜਾਊਗੀ, ਠੀਕ ਹੈ ਜੀ। ਫਿਰ ਇਹਨੂੰ ਇਧਰੋਂ ਫਿਰ ਐ ਜੜਿਆ ਜਾਊਗਾ, ਠੀਕ ਹੈ ਜੀ। ਤੇ ਲੋ ਜੀ, ਇਹ ਜੜ ਕੇ ਦਿਖਾਉਂਦੇ ਆ ਤੁਹਾਨੂੰ। ਜੜ ਦਿੱਤੇ ਸੀ ਸਾਈਡਾਂ ਦੇ ਜੋ ਆਪਾਂ ਨੇ ਕੱਟੇ ਸੀ। ਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਆਪਣੀ ਇਹ ਸਿਲਾਈ ਦੇ ਇਹਦੇ ਆਲੇ ਦੁਆਲੇ ਆਪਾਂ ਸਾਰੀ ਪੱਟੀ ਜੜ ਦਿੰਨੇ ਆ। ਤੇ ਇਹ ਹੈਗੀ ਜੀ ਆਪਣੀ 1.5 ਇੰਚ, ਆਲਾ ਦੁਆਲਾ ਜਿਹੜਾ ਇਹ ਸਾਰਾ 1.5 ਇੰਚ ਹੈ। ਤੇ ਆਪਾਂ ਨੇ ਇਹ ਕੱਟੀ ਹੈ ਜੀ ਸਾਰੀ 1.5 ਇੰਚ ਦੀ ਪੱਟੀ। ਤੇ ਲੋ ਜੀ, ਆਪਾਂ 22 ਇੰਚ ਰੱਖ ਲੈਣੇ, 22.5 ਇੰਚ, ਕਿਉਂਕਿ ਆਪਾਂ ਸਿਲਾਈ ਵੀ ਲਗਾਉਣੀ ਹੈ, ਲੰਬੀ ਪੱਟੀ ਲੱਗੂਗੀ। ਤੇ ਚਲੋ ਜੀ, ਹੁਣ ਆਪਾਂ ਪੱਟੀ ਲਗਾਉਂਦੇ ਆ। ਤੇ ਫਿਰ ਜੀ ਆਪਣਾ ਹੈਂਡ ਬੈਗ ਬਣ ਕੇ ਰੈਡੀ ਹੋ ਗਿਆ। ਦੇਖੋ, ਬਹੁਤ ਸੋਹਣਾ ਬਣਿਆ ਇਹ। ਤੇ ਜਿੱਪ ਵੀ ਆਪਾਂ ਨੇ ਲਗਾਈ ਆ। ਦੇਖੋ, ਆਪਾਂ ਨੂੰ ਵੱਡੀ ਜਿੱਪ ਮਿਲੀ ਨਹੀਂ ਹੈਗੀ ਤੇ ਫਿਰ ਆਪਾਂ ਦੂਜੀ ਜਿੱਪ ਲਗਾ ਦਿੱਤੀ ਆ। ਦੇਖੋ ਜੀ, ਆਹ ਵਾਲੀ ਜਿੱਪ ਲਗਾ ਦਿੱਤੀ ਆ ਤੇ ਵਿੱਚੋਂ ਵੀ ਪੂਰਾ ਵਧੀਆ ਹੈ ਨਾ, ਦੇਖੋ, ਠੀਕ ਹੈ ਜੀ। ਤੇ ਇਦਾਂ ਆਪਾਂ ਕਿਸੇ ਵੀ ਕੱਪੜੇ ਦਾ ਘਰੇ ਆਪਾਂ ਹੈਂਡ ਬੈਗ ਬਣਾ ਸਕਦੇ ਆ। ਇਹਦੇ ਵਿੱਚ ਮਤਲਬ ਕਿ ਖੁੱਲਾ ਡੁੱਲਾ ਸਮਾਨ ਪੈ ਜਾਇਆ ਕਰੂਗਾ।
ਤੇ ਲੋ ਜੀ, ਆਪਾਂ ਆਪਣੇ ਹੀ ਜੋ ਸਾਈਡ ਤੇ ਆ ਪਾਈਪਿੰਗ ਸੀ, ਇਹ ਵੀ ਆਪਾਂ ਨੇ ਕੱਢ ਲਈ ਆ। ਮੈਂ ਕਿਹਾ ਚੱਲ ਥੋੜਾ ਜਿਹਾ ਸੋਹਣਾ ਜਿਹਾ ਲੱਗੂਗਾ, ਫਲਾਵਰ ਵਗੈਰਾ ਲਾਉਣ ਵਾਲਾ ਸੀ, ਉਹ ਮੇਰੇ ਲਈ ਹੈ ਨਹੀਂ ਸੀ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਹੈਂਡਬੈਗ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।